ਸਤਿ ਸ਼੍ਰੀ ਅਕਾਲ ਜੀ ਸਭ ਨੂੰ, ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ ਚੈਨਲ Punjabi Suits Collections ਤੇ। ਫਸਟ ਕਲੈਕਸ਼ਨਾਂ ਜਿਹੜੀਆਂ ਆ ਰਹੀਆਂ ਨੇ, ਟੌਪ ਐਂਡ ਬਾਟਮ ਦੀਆਂ ਕਲੈਕਸ਼ਨਾਂ ਆਉਣਗੀਆਂ। ਇਹਨਾਂ ਵਿੱਚ ਤੁਹਾਨੂੰ ਢਾਈ ਮੀਟਰ ਦੀ ਸ਼ਰਟ, ਢਾਈ ਮੀਟਰ ਦਾ ਬਾਟਮ ਮਿਲ ਜੇਗਾ। ਸਾਰੇ ਰੰਗ ਅਵੇਲੇਬਲ ਨੇ, ਰੰਗ ਜਿੰਨੇ ਵੀ ਹੈਗੇ ਨੇ ਮੈਂ ਇੱਥੇ ਐਡ ਕਰ ਦਿੱਤੇ ਨੇ। ਇਹਨਾਂ ਸੂਟਾਂ ਵਿੱਚ ਰੰਗਾਂ ਦੀ ਕੋਈ ਕਮੀ ਨਹੀਂ ਹੈ। ਟੌਪ ਐਂਡ ਬਾਟਮ ਦੀ ਕਲੈਕਸ਼ਨਾਂ ਆਉਣਗੀਆਂ। ਬਾਕੀ ਤੁਸੀਂ ਇਹਨਾਂ ਦੇ ਬਾਰੇ ਵਿੱਚ ਕੋਈ ਕੁਐਰੀ ਕਰਨਾ ਚਾਹੁੰਦੇ ਹੋ ਤਾਂ ਨੰਬਰ ਮੈਂ ਆਪਣਾ six two three nine two four five seven five zero ਦਿੱਤਾ ਹੋਇਆ। ਉਸ ਨੰਬਰ 'ਤੇ ਤੁਸੀਂ ਮੈਨੂੰ ਮੈਸੇਜ ਕਰ ਦਿਓ ਜਿਸ ਵੀ ਸੂਟ ਤੁਸੀਂ ਕੁਐਰੀ ਕਰਨਾ ਚਾਹੁੰਦੇ ਹੋ। ਕਲੈਕਸ਼ਨਾਂ ਬਹੁਤ ਪਿਆਰੀਆਂ ਨੇ, ਸੋਹਣੀਆਂ ਨੇ, ਟਰੈਂਡੀ ਨੇ ਅਤੇ ਐਕਸਕਲੂਸਿਵ ਸੂਟਾਂ ਦੇ ਵਿੱਚ ਆਏ ਨੇ ਰੰਗ। ਇਹ ਸਾਰੇ ਜਿਹੜੇ ਰੰਗ ਨੇ, ਇਹਨਾਂ ਵਿੱਚ ਜਿੰਨੇ ਜਿੰਨੇ ਰੰਗ ਹੈਗੇ ਸੀ ਕਿ ਮੈਂ ਇੱਥੇ ਐਡ ਕਰ ਦਿੱਤੇ ਨੇ। ਇਹਨਾਂ ਸੂਟਾਂ ਵਿੱਚ ਜਿਹੜੇ ਦੁਪੱਟੇ ਨਾਲ ਬਹੁਤ ਪਿਆਰੇ ਆਉਣਗੇ। ਕੁਝ ਸੂਟ ਜਿਹੜੇ ਨੇ ਆਲ ਓਵਰ ਪ੍ਰਿੰਟਡ ਆਉਣਗੇ, ਕੁਝ ਨਾਲ ਬਾਟਮ ਪਲੇਨ ਹੈ ਅਤੇ ਦੁਪੱਟਾ ਜਿਹੜਾ ਉਹ ਪਲੇਨ ਆਏਗਾ। ਆਲ ਓਵਰ ਸਲੱਬ ਕਾਟਨ ਦਾ ਪੰਜ ਮੀਟਰ ਦਾ ਸੁਪੀਰੀਅਰ ਕੁਆਲਿਟੀ ਦਾ ਸੂਟ ਹੈ, ਡਿਜੀਟਲ ਪ੍ਰਿੰਟ ਨਾਲ। ਦੁਪੱਟਾ ਪਿਓਰ ਕੋਟਾ ਡੋਰੀਆ ਦਾ ਆਏਗਾ ਢਾਈ ਮੀਟਰ ਦਾ। ਛੇ ਸੌ ਤੀਹ ਰੁਪਏ ਇਹਨਾਂ ਦਾ ਰੇਟ ਹੈ। ਰੰਗ ਇਹਨਾਂ ਵਿੱਚ ਤੀਹ ਹੈਗੇ ਨੇ। ਸੂਟ ਤੁਹਾਨੂੰ ਜਿਹੜਾ ਮਿਲੇਗਾ ਪੰਜ ਮੀਟਰ ਦਾ ਆਲ ਓਵਰ ਮਿਲੇਗਾ ਸਲੱਬ ਕਾਟਨ ਦਾ ਡਿਜੀਟਲ ਪ੍ਰਿੰਟ ਨਾਲ। ਦੁਪੱਟਾ ਜਿਹੜਾ ਕੋਟਾ ਡੋਰੀਆ ਦਾ ਮਿਲੇਗਾ ਪਲੇਨ ਢਾਈ ਮੀਟਰ ਦਾ, ਡਾਈ ਕਲਰ ਹੋਇਆ, ਸੇਮ ਕਲਰ ਜਿਹੜਾ ਸੂਟ ਦੇ ਵਿੱਚ ਕੰਟਰਾਸਟ ਕਰਕੇ ਨਾਲ ਰੈਡੀ ਕੀਤਾ ਗਿਆ। ਛੇ ਸੌ ਤੀਹ ਰੁਪਏ ਇਹਨਾਂ ਦਾ ਰੇਟ ਹੈ। ਰੇਂਜ ਜਿਹੜੀ ਵੀ ਤੁਸੀਂ ਕਹੋਗੇ ਉਸੇ ਵਿੱਚ ਸੂਟ ਅਵੇਲੇਬਲ ਹੈਗੇ ਨੇ। ਜਿਵੇਂ ਦੀ ਰੇਂਜ, ਜਿਵੇਂ ਦਾ ਰੰਗ, ਜਿਵੇਂ ਦਾ ਡਿਜ਼ਾਈਨ, ਜਿਹੜਾ ਫੈਬਰਿਕ, ਵੈਡਿੰਗ ਸਪੈਸ਼ਲ ਹੋ ਗਏ, ਡੇਲੀ ਵੀਅਰ ਹੋ ਗਏ, ਸਾਰੀ ਤਰ੍ਹਾਂ ਦੇ ਸੂਟ ਹੈਗੇ ਨੇ। ਛੋਟੇ ਮੋਟੇ ਫੰਕਸ਼ਨਾਂ 'ਤੇ ਪਾਉਣ ਵਾਲੇ ਸੂਟ, ਉਹਦੇ ਲਈ ਤੁਸੀਂ ਨੰਬਰ 'ਤੇ ਜਾ ਕੇ ਮੈਸੇਜ ਕਰ ਦੇਣਾ। ਨੰਬਰ ਮੈਂ ਆਪਣਾ six two three nine two four five seven five zero add ਕੀਤਾ ਹੋਇਆ। ਇਹ ਟੌਪ ਐਂਡ ਬਾਟਮ the collection ਆਈ ਹੈ। ਬਾਟਮ ਤੁਹਾਨੂੰ ਰਿਓਨ ਦਾ ਮਿਲੇਗਾ ਢਾਈ ਮੀਟਰ ਦਾ, ਸ਼ਰਟ ਤੁਹਾਨੂੰ ਮਿਲੇਗੀ ਸਲੱਬ ਕਾਟਨ ਦੀ ਢਾਈ ਮੀਟਰ ਦੀ। ਇਹ ਸੂਟ ਆਫਰਾਂ 'ਤੇ ਆਏ ਨੇ, ਇਹ ਤੁਹਾਨੂੰ ਗਿਆਰਾਂ ਸੌ ਦੇ ਵਿੱਚ ਤਿੰਨ ਸੂਟ ਮਿਲ ਜਾਣਗੇ। ਇਹਨਾਂ ਵਿੱਚ ਆਫਰ ਇਹ ਹੈ ਕਿ ਦੋ ਸੂਟ ਤੁਸੀਂ ਆਪਣੀ ਸਾਈਡ ਤੋਂ ਸਿਲੈਕਟ ਕਰਨੇ ਆ, ਕੋਈ ਵੀ ਦੋ ਸੂਟ ਕਰ ਲਓ ਜਿਹੜੇ ਵੀ ਤੁਹਾਨੂੰ ਪਸੰਦ ਨੇ। ਤੀਜਾ ਸੂਟ ਜਿਹੜਾ ਹੈ ਸਾਡੀ ਸਾਈਡ ਤੋਂ ਜਾਏਗਾ। ਬਾਟਮ ਜਿਹੜਾ ਢਾਈ ਮੀਟਰ ਤੁਹਾਨੂੰ ਪਲੇਨ ਮਿਲੇਗਾ, ਸ਼ਰਟ ਜਿਹੜੀ ਹੈ ਉਹ ਤੁਹਾਨੂੰ ਪ੍ਰਿੰਟਡ ਮਿਲੇਗੀ। ਬਾਟਮ ਜਿਹੜਾ ਹੈ ਉਹ ਰਿਓਨ ਕਾਟਨ ਵਿੱਚ ਆਏਗਾ, ਸ਼ਰਟ ਸਲੱਬ ਕਾਟਨ ਵਿੱਚ ਆਏਗੀ, ਸ਼ਰਟ ਡਿਜੀਟਲ ਪ੍ਰਿੰਟ ਨਾਲ ਆਏਗੀ। ਗਿਆਰਾਂ ਸੌ ਦੇ ਵਿੱਚ ਤਿੰਨ ਸੂਟਾਂ ਵਾਲੀ ਆਫਰ ਹੈ। ਰੰਗ ਜਿੰਨੇ ਵੀ ਐਡ ਕੀਤੇ ਨੇ ਸਾਰੇ ਅਵੇਲੇਬਲ ਨੇ। ਬਾਕੀ ਤੁਸੀਂ ਇਹਨਾਂ ਦੇ ਬਾਰੇ ਕੋਈ ਕੁਐਰੀ ਕਰਨੀ ਹੈ ਤਾਂ ਨੰਬਰ 'ਤੇ ਜਾ ਕੇ ਮੈਸੇਜ ਕਰ ਦਿਓ। ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ। ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ ਹੋਰ ਨਵੇਂ ਨਵੇਂ ਸੋਹਣੇ ਸੋਹਣੇ ਟਰੈਂਡੀ ਤੇ ਐਕਸਕਲੂਸਿਵ ਸੂਟਾਂ ਦੇ ਨਾਲ। Thank you for watching my video.